ਲੈ ਸੱਜਣੋ, ਪਿੰਡ ਆਲਮਗੀਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣੇ ਤੋਂ ਨਾ ਦੋ ਝੋਟੀਆਂ ਲੱਗੀਆਂ ਦਿਖਾਉਣ। ਘਰੇਲੂ ਸੱਜਣਾ, ਮੇਨ ਕੰਮ ਬਾਈ ਹੋਰਾਂ ਦਾ ਹੈਗਾ ਦੁੱਧ ਤੇ ਮੱਝਾਂ ਕਾਫੀ ਗਿਣਤੀ ਚ ਲਾਈਆਂ ਹੋਈਆਂ। ਤੇ ਇਹ ਦੋ ਝੋਟੀਆਂ ਬਾਈ ਕਹਿੰਦਾ ਸੇਲ ਕਰਨੀਆਂ, ਇੱਕ ਦੰਦੋਂ ਦੁੱਗੀ ਆ ਗਈ ਤੇ ਇੱਕ ਦੰਦੋਂ ਰਹੂਗੀ ਮੰਨ ਲਓ ਚੌਗੀ। ਤੇ ਠੰਡੀਆਂ ਸੀਲ ਆ ਗਈਆਂ ਫੁੱਲ। ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਕਰਾ ਦਾਂਗੇ, ਪੁੱਛ ਲਾਂਗੇ। ਤੇ ਜਿਹੜਾ ਰੇਟ ਵਾਲਾ ਕੰਮ ਆ, ਰੇਟ ਵਾਲਾ ਕੰਮ ਕਰਾ ਦਾਂਗੇ ਬਿਲਕੁਲ ਫਿਕਸ ਆ। ਤੇ ਰੇਟ ਇਹ ਮੰਨ ਲਓ ਬਿਲਕੁਲ ਜਾਇਜ਼ ਜਿਹਾ ਹੋਊਗਾ ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਆਜੋ ਜੀ।
ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਰਿਸ਼ ਦਾ ਮੌਕਾ ਹੋ ਰਿਹਾ ਨਾ।
ਹਾਂਜੀ।
ਨੰਬਰ ਬੋਲ ਦਿਓ ਤੁਹਾਡਾ।
ਹਾਂਜੀ, 94637।
ਹਾਂਜੀ।
95370 ਜੀ।
94600 95300।
37। 95370।
95370। ਤੇ ਸ਼ੁਰੂਆਤ ਬਾਈ ਫਿਰ ਆਹ ਕੱਟੀ ਤੋਂ ਕਰ ਲਈਏ।
ਹਾਂਜੀ, ਇਹ ਤੋਂ।
ਆ ਮਾਰ ਦੇ ਲੱਭੀ ਕੈਮਰਾ, ਫੇਸ ਕੁਆਲਿਟੀ ਚੈੱਕ ਕਰਾ ਦੇ ਤੇ ਉਸ ਤੋਂ ਬਾਅਦ ਇਹਦੀ ਬਾਡੀ ਬੂਡੀ ਚੈੱਕ ਕਰਾ ਦੇ। ਤੇ ਦੰਦੋਂ ਕਿਵੇਂ ਰਹੂਗੀ ਬਾਈ?
ਇਹ ਦੰਦੋਂ ਦੁੱਗੀ ਆ ਜੀ।
ਦੰਦੋਂ ਦੁੱਗੀ।
ਹਾਂਜੀ।
ਤੇ ਕਿੰਨੇ ਕੁ ਦਿਨ ਬਾਕੀ ਨੇ ਇਹਦੇ ਬਾਈ?
ਇਹਦੇ ਬਸ 4 ਤਰੀਕ ਨੂੰ, ਇਹਦੇ 5 ਨੂੰ ਪੂਰੇ ਹੋਣੇ ਆ ਜੀ।
ਠੀਕ ਆ ਗੱਲ।
ਹਾਂਜੀ।
ਥੱਲੋਂ ਚੰਗੀ ਬਣਦੀ ਆਉਂਦੀ ਹੈ ਨਾ?
ਹਾਂਜੀ।
ਇਹਦੀ ਮਾਂ ਦਾ ਦੁੱਧ ਕਿੰਨਾ ਕਾ ਬਾਈ?
ਮਾਂ ਥੱਲੇ, ਇਹਦੀ ਥੱਲੇ ਜੀ 16-17 ਕਿਲੋ ਦੁੱਧ ਆ।
16-17।
ਹਾਂਜੀ, ਆਪਣੇ ਕੋਲੇ ਹੀ ਆ ਉਹ ਵੀ।
ਇਹ ਮੰਨ ਲਓ ਵੀ ਅੱਜ ਇਹਦੇ 4 ਤੋਂ 5 ਦਿਨ ਪੈਂਡਿੰਗ ਆ, ਹੋ ਸਕਦਾ ਦੋ ਚਾਰ ਉੱਤੇ ਤੇ ਬਾਕੀ ਖੋਲ ਕੇ ਦਿਖਾ ਦਾਂਗੇ?
ਉੱਤੇ ਲੈ ਜਾਵੇ, ਹਾਂਜੀ। ਹਾਂਜੀ, ਖੋਲ ਕੇ ਦਿਖਾਵਾਂ। ਨਿੱਕੂ ਖੋਲ ਪੁੱਤ।
ਬਾਕੀ ਨਾ ਸੱਜਣੋ ਜੱਜਮੈਂਟ ਇੱਥੇ ਤੋਂ ਕਰ ਲਿਓ, ਕਿਉਂਕਿ ਮੀਂਹ ਵਾਲਾ ਮੌਸਮ, ਅੰਦਰ ਖੜ ਕੇ ਵਿਊ ਕਰਕੇ ਦਿਖਾਵਾਂਗੇ। ਦਿਨ ਬਾਈ ਕਹਿੰਦਾ ਇਹਦੇ 5 ਪੈਂਡਿੰਗ ਨੇ। ਮਾਂ ਦਾ ਦੁੱਧ ਕਿੰਨਾ ਦੱਸਿਆ ਬਾਈ ਇਹਦਾ?
16 ਤੋਂ 17 ਕਿਲੋ ਜੀ।
16 ਤੋਂ 17 ਲੀਟਰ। ਘੁਮਾ ਲਿਆ ਬਾਈ। ਦਿਨ ਇਹ ਮੰਨ ਲਓ ਵੀ 5 ਤਰੀਕ ਦੇ ਹਿਸਾਬ ਨਾਲ ਪੈਂਡਿੰਗ ਨੇ, 2-4 ਦਿਨ ਝੋਟੀ ਉੱਤੇ ਲੈ ਜੂ। ਤੇ ਬਾਕੀ ਕੁਆਲਿਟੀ ਬਹੁਤ ਕਮਾਲ ਦੀ ਆ, ਸਿੰਗ ਬਿਲਕੁਲ ਬੰਦ ਤੇ ਸੁਭਾਅ ਦੀ ਇਹ ਮੰਨ ਲਓ ਵੀ ਠੰਡੀ ਸੀਲ ਆ ਗਈ, ਥੋੜਾ ਜਿਹਾ ਉੱਪਰੇ ਕਰਕੇ ਡਰਦੀ ਆ। ਲੈ ਚੱਲ ਬਈ ਉਧਰਲੇ ਬੰਨੇ। ਤੇ ਬਾਕੀ ਮਾਂ ਦਾ ਦੁੱਧ ਵੀ ਚੰਗਾ। ਤੇ ਗੱਭਣ ਦਾ ਨਹੀਂ ਪਤਾ ਕਿਹੜੇ ਟੀਕੇ ਦਾ ਬਾਈ?
ਇਹ ਸੈਗ 5 ਸਟਾਰ ਤੋਂ ਆ ਜੀ।
ਚੰਗੇ ਤੋਂ ਕਹਿ ਲਈਏ।
ਹਾਂਜੀ, ਹਾਂਜੀ।
ਠੀਕ ਆ, ਉਹ ਥੱਲੋਂ ਚੰਗੀ ਬਣਦੀ ਆਉਂਦੀ ਆ ਨਾ।
ਹਾਂਜੀ, ਪੂਰੀ ਚੰਗੀ।
ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਇਹਦਾ ਜੀ 1.15 ਜੀ।
1 ਲੱਖ ਤੇ ਉਹ ਚੋਂ ਮਾਣ ਤਾਨ ਕੋਈ?
15,000। ਮਾਣ ਤਾਣ ਬਸ ਜਾਇਜ਼ ਹੀ ਮੰਗਿਆ, ਮਾਣ ਤਾਣ ਹੀ ਕਰਾਂਗੇ ਜੀ।
ਠੀਕ ਆ ਗੱਲ।
ਹਾਂਜੀ।
ਕਹਿ ਲਈਏ ਵੀ ਥੋੜਾ ਬਾਹਲਾ ਮਾਣ ਤਾਨ ਜਾਂ 1.15 ਚੋਂ ਕਰ ਦਾਂਗੇ।
ਹਾਂਜੀ। ਕਰ ਦਾਂਗੇ ਜੀ, ਬਾਹਲਾ ਫਰਕ ਨਹੀਂ ਮੰਗੇ ਹੀ ਆਪਾਂ, ਬਸ ਜਾਇਜ਼ ਦੇਣ ਵਾਲਾ ਹੀ ਆ ਜੀ।
ਠੀਕ ਆ ਗੱਲ। ਤੇ 2 ਨੰਬਰ ਵਾਲੀ ਵੀ ਤੋਰ ਦੇ ਬਾਈ ਖੋਲ ਕੇ। ਇਹ ਦੰਦੋਂ ਕਿਵੇਂ ਰਹੂਗੀ ਜੀ?
ਇਹ ਚੌਗੀ ਆ ਜੀ।
ਚਾਰ ਦੰਦ।
ਹਾਂਜੀ।
ਇਹ ਆ ਗਈ ਸੱਜਣੋ, ਬਾਈ ਕਹਿੰਦਾ ਦੰਦੋਂ ਚੌਗੀ ਤੇ ਥੱਲੋਂ ਚੰਗੀ ਬਣਦੀ ਆਉਂਦੀ ਆ। ਇਹਦੇ ਕਿੰਨੇ ਦਿਨ ਬਾਕੀ ਨੇ ਬਾਈ?
ਇਹਦੇ 4 ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਘੁਮਾ ਲਾ ਬਾਈ ਇੱਥੋਂ। ਇਹਦੇ ਬਾਈ ਕਹਿੰਦਾ 4 ਨੂੰ ਦਿਨ ਪੂਰੇ ਨੇ, ਮੰਨ ਲਓ 4 ਕੁ ਦਿਨ ਇਹਦੇ ਪੈਂਡਿੰਗ ਨੇ ਅੱਜ।
ਹਾਂਜੀ।
ਜੇ ਗੱਲਬਾਤ ਕਰ ਲਈਏ, 2-4 ਦਿਨ ਉੱਤੇ ਵੀ ਕੱਢ ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕਾ ਬਾਈ?
2-4 ਦਿਨ ਉੱਤੇ ਲੈ ਜਾਊਗੀ। ਇਹਦੀ ਮਾਂ ਦਾ 15 ਪਲੱਸ ਜੀ।
15 ਤੋਂ ਬਾਹਰੇ।
ਹਾਂਜੀ।
ਤੇ ਸਿੰਗ ਸੁੰਗ ਚੰਗਾ ਰੱਖਦੀ ਹੈ ਨਾ। ਲੈ ਚੱਲ, ਲੈ ਚੱਲ, ਇੱਧਰਲੇ ਬੰਨੇ ਲੈ ਚੱਲ ਬਾਈ। ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਥਣ ਲੇਵੇ ਦੀ ਇਹ ਮੰਨ ਲਓ ਵੀ ਬਿਲਕੁਲ ਸਾਫ।
ਕੱਲਾ ਕੱਲਾ ਥਣ ਲੱਗਿਆ ਜੀ।
ਵਾਲਾ ਅਡਰ ਰੱਖਦੀ ਆ ਤੇ ਸੁਭਾਅ ਦੀ ਬਾਈ ਕਹਿੰਦਾ ਹੈਗੀ ਆ ਬਿਲਕੁਲ ਠੰਡੀ ਸੀਲ ਆ। ਇਹਦੀ ਮਾਂ ਦਾ ਦੁੱਧ ਕਿੰਨਾ ਦੱਸਿਆ ਸੀ?
ਇਹਦਾ 15 ਪਲੱਸ ਜੀ।
ਇਹਦੇ ਸੀਮਨ ਪਤਾ ਬਾਈ ਕਿਹੜਾ ਲੱਗਿਆ?
ਇਹ ਦੋਨਾਂ ਦੇ 5 ਸਟਾਰ ਲੱਗਿਆ ਸੈਗ ਵਾਲਿਆਂ ਦਾ ਜੀ।
ਠੀਕ ਆ ਗੱਲ ਆ। ਸੈਗ ਵਾਲਿਆਂ ਦੇ ਸੀਮਨ ਤੋਂ ਬਾਈ ਕਹਿੰਦਾ ਗੱਭਣ, 5 ਸਟਾਰ ਸੀਮਨ ਲੱਗਿਆ ਦੋਹਾਂ ਝੋਟੀਆਂ ਦੇ।
ਇਹਦਾ ਕੀ ਰੇਟ ਰਹਿਣਾ ਬਾਈ?
ਇਹਦਾ ਵੀ 1.15 ਜੀ।
1 ਲੱਖ ਤੇ ਦੋਨੇ ਕਿੰਨਿਆਂ ਦੇ ਦਾਂਗੇ ਆਪਾਂ ਇਹ?
15,000। ਦੋਨੇ ਜੇ ਕੋਈ ਇਕੱਠੀਆਂ ਲਊਗਾ ਜੀ, ਉਹਨੂੰ ਦੇ ਦਾਂਗੇ 2.20 ਦੀਆਂ ਦੇ ਦਾਂਗੇ ਬਸ।
2 ਲੱਖ ਤੇ ਆ 2 ਲੱਖ ਤੇ 20,000 ਦੀਆਂ ਬਾਈ ਕਹਿੰਦਾ ਦੋਹੇ ਝੋਟੀਆਂ ਦੇ ਦਾਂਗੇ।
20,000 ਦੀ।
ਜੇ ਲੈਣੀ ਆ ਕੱਲੀ ਕੱਲੀ ਤਾਂ ਰੇਟ ਹੈਗਾ 1 ਲੱਖ ਤੇ 15 15,000। ਤੇ ਨੰਬਰ ਇੱਕ ਵਾਰੀ ਫਿਰ ਬੋਲ ਦਿਓ ਜੀ।
94637 95370 ਜੀ।
ਹਾਂਜੀ। 94637
95370 ਜੀ।
95370 ਬਾਈ ਦਾ ਨੰਬਰ ਹੈ, ਪਿੰਡ ਆਲਮਗੀਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣਾ।